ਰੁਪਏ ਨੂੰ ਹੈਕਟੇਅਰ, ਮਤਲਬ ਕਿ ਚਾਲੀ ਹਜ਼ਾਰ ਨੂੰ ਕਿੱਲਾ ਸੀਗਾ ਫਿਰ।
ਹਾਂ, ਚਾਲੀ ਪੰਤਾਲੀ ਹਜ਼ਾਰ ਨੂੰ
ਤੇ ਇੱਕ ਇਹ ਵੀ ਕਹਿੰਦੇ ਵੀ ਇੱਥੇ ਠੱਗੀਆਂ ਬਹੁਤ ਵੱਜੀਆਂ ਲੋਕਾਂ ਨਾਲ ਯਾਰ ਜ਼ਮੀਨਾਂ ਵੇਲੇ।
ਉਦੋਂ ਜ਼ਮੀਨਾਂ ਦਾ ਆਹੀ ਉਹੀ ਤਾਂ ਮੈਂ ਤੁਹਾਨੂੰ ਦੱਸ ਰਿਹਾ ਜੀ।
ਇਹ ਜਿਹੜਾ ਟਰੈਕਟਰ ਇਹ ਚਾਈਨਾ ਤੋਂ ਆ ਬਾਈ ਫਿਰ? ਇਹ ਇਹ ਕਿੰਨੇ ਕਿੰਨੇ ਹਾਰਸ ਪਾਵਰ ਦਾ, ਕਿੰਨੇ ਸਿਲੰਡਰਾਂ ਦਾ ਬਾਈ?
ਹਾਂ, ਇਹ ਚਾਈਨਾ ਤੋਂ ਆ ਜੀ। ਇੱਕ ਇਹ ਛੇ ਸਿਲੰਡਰ ਟਰੈਕਟਰ ਆ ਜੀ ਤੇ ਇੱਕ ਸੌ ਚਾਲੀ ਹਾਰਸ ਪਾਵਰ।
ਸੋਨਾਲੀਕਾ ਟਰੈਕਟਰ ਹੈ ਇਹਦਾ ਬਈ, ਪੰਜਾਬ 'ਚ ਹੁੰਦੇ ਆ, ਖਾਸ ਕਰਕੇ ਪੰਜਾਬ 'ਚ ਯੂਨਿਟ ਲੱਗੀ ਵੀ ਹੈ। ਤੇ ਇਹ ਫਿਰ ਇੱਥੇ ਕਿਵੇਂ ਆ ਗਏ? ਵੀ ਆਪਣੇ ਗੱਠਾਂ ਵਾਲੀਆਂ ਮਸ਼ੀਨਾਂ ਆਈਆਂ ਨੂੰ ਹੋਇਆ ਦੋ ਚਾਰ ਸਾਲ ਹੈਨਾ, ਤੇ ਕਿੰਨਾ ਕਹਿੰਦੇ ਆ ਕੰਪਨੀਆਂ ਵੀ ਅਸੀਂ ਖੋਜ ਕਰਤੀ, ਅਸੀਂ ਗੱਠਾਂ ਵਾਲੀ ਮਸ਼ੀਨ ਬਣਾਤੀ।
ਹਾਂ,
ਉਹਦੇ ਬਾਰੇ ਦੱਸੀ, ਇੱਥੇ ਕਿੰਨਾ ਟਾਈਮ ਪਹਿਲਾਂ ਸੀ ਗੱਠਾਂ ਵਾਲੀਆਂ ਮਸ਼ੀਨਾਂ, ਸਹੀ ਦੱਸੀ। ਇੱਥੇ ਬਾਈ ਤੁਸੀਂ ਵੱਟ ਜੇ ਪਾਉਣੀ ਹੋਵੇ ਕਿੰਨੇ ਕਿੱਲਿਆਂ 'ਚ ਪਾਉਣੇ ਹੋ ਜਾ ਕੇ? ਤੇ ਵੱਟ ਪਾਈ ਨਹੀਂ ਕਦੇ?
ਵੱਟ ਨਹੀਂ, ਵੱਟ ਪਾਉਣੇ ਆ ਅਸੀਂ। ਜਿਵੇਂ ਇੱਥੇ ਪਾਣੀ ਲੱਗਦਾ ਆਪਣੇ ਏਰੀਏ 'ਚ, ਜਿਵੇਂ ਉਧਰ ਕਾ ਖੇਤੀ ਵਗੈਰਾ ਹੋਰ ਏਰੀਏ 'ਚ, ਉੱਥੇ ਪਾਣੀ ਨਹੀਂ ਲੱਗਦਾ ਜ਼ਮੀਨਾਂ ਨੂੰ।
ਅੱਛਾ, ਹਾਂ ਹਾਂ,
ਆਪਣੇ ਏਰੀਏ 'ਚ ਇੱਥੇ ਪਾਣੀ ਲੱਗਦਾ ਬਾਣਾ ਨੂੰ, ਇੱਥੇ ਆਪਾਂ ਨੂੰ ਖਾਲ ਪਾਉਣਾ ਪੈਂਦਾ।
ਠੀਕ ਹੈ। ਆਪਣੇ ਵਾਲੇ।
ਹੁਣ ਆਏ ਤਾਂ ਆਪਣੇ ਬੰਦੇ ਹੈਗੇ ਜਿਹੜੇ ਸੋਲਾਂ ਸੌ ਹੈਕਟਰ ਦੀ ਕਰ ਰਹੇ ਆ।
ਅੱਛਾ, ਸੋਲਾਂ ਦਾ ਅਠੱਤੀ ਤੇ ਬਾਈ ਛਿਆਲੀ ਸੌ ਕਿੱਲੇ ਵਾਲੇ ਵੀ ਪੰਜਾਬੀ ਆ ਬਈ, ਜਿਹੜੇ ਛਿਆਲੀ ਛਿਆਲੀ ਸੌ ਕਿੱਲੇ 'ਚ ਵੀ ਜਿਹੜੇ ਇੱਥੇ ਖੇਤੀ ਕਰਦੇ ਹੈ।
ਹਾਂ, ਸੋ ਹਾਂ ਚਲੀਏ।
ਆਹ ਦੇਖ ਲਓ, ਆਪਣੇ ਵੀ ਬਹੁਤ ਲੋਕਾਂ ਨੇ ਗੱਪ ਮਾਰੇ ਵੀ ਮੱਕੀ ਵਾਲੀਆਂ ਮਸ਼ੀਨਾਂ ਬਣਾਤੀਆਂ, ਮੱਕੀ ਵਾਲੀਆਂ ਮਸ਼ੀਨਾਂ ਹੁਣੇ ਹੀ ਆਈਆਂ ਕਿਤੇ ਦੁਨੀਆ 'ਚ। ਭਾਈ ਸਹੀ ਸਹੀ ਦੱਸੀ, ਇੱਥੇ ਮਸ਼ੀਨ ਇਹ ਵੀ ਘੱਟੋ ਘੱਟ ਮਿਲਾ ਸੱਠ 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 ਸਾਲ ਪਹਿਲਾਂ ਇੱਥੇ ਆ ਗਈਆਂ।
ਪੁਰਾਣੀਆਂ ਮਸ਼ੀਨ, ਹਾਂ, ਨਾਲ ਤਾਂ ਸੀਲ ਦਿੰਦੀ ਆ ਮੱਕੀ ਨੂੰ ਇਹ, ਤੇ
ਹਾਂ,
ਨਾਲੇ ਖਾਲੀਆਂ ਬਣ ਜਾਂਦੀਆਂ, ਪਾਣੀ ਸੌਖਾ ਟੱਪ ਜਾਂਦਾ ਗਾ।
ਨਾਲੇ ਖਾਲੀਆਂ ਹੀ ਬਾਵੇਂ, ਪਾਣੀ ਸੌਖਾ ਲੱਗ ਜਾਂਦਾ ਫਿਰ।
ਇਹ ਕਿੱਥੇ ਕੰਮ ਆਉਂਦੇ?
ਇਹ ਪਲੋ ਜਦੋਂ ਆਪਾਂ ਮੱਕੀ ਬੀਜਣੀ ਹੁੰਦੀ ਹੈ ਜਾਂ ਕਣਕ ਬੀਜਣੀ ਹੁੰਦੀ ਹੈ, ਜਿਵੇਂ ਆਪਾਂ ਹਲ ਯੂਜ਼ ਕਰਦੇ ਹਾਂ, ਇੱਥੇ ਪਲੋ ਯੂਜ਼ ਕਰਦੇ ਹਾਂ ਵੀ ਜ਼ਮੀਨ ਕਰੜੀ ਹੋਣ ਕਰਕੇ ਨਾ ਪੋਲੀ ਕਰਨ ਵਾਸਤੇ ਉਹਨਾਂ ਨੂੰ ਪਲੋ ਮਾਰਨੇ ਪੈਂਦੇ ਆ ਪਹਿਲਾਂ ਆਪਾਂ ਨੂੰ।
ਹਾਂ ਹਾਂ। ਸੋ ਆਹ ਚਾਈਨਾ ਵਾਲਿਆਂ ਨੇ ਟਰੈਕਟਰ ਕੱਢਿਆ ਇੱਕ ਸੌ ਚਾਲੀ ਹਾਰਸ ਪਾਵਰ ਦਾ, ਫਿਰ ਇਹੀ ਇਹਨਾਂ ਨੂੰ ਖਿੱਚਦਾ ਬਾਈ।
ਹਾਂ, ਜਿਹੜੀ ਆ ਜ਼ਮੀਨ ਪੱਥਰਾਂ ਵਾਲੀ ਆ, ਆਪਾਂ ਪਹਿਲਾਂ ਸੀਗੇ ਜਦੋਂ ਅਸੀਂ ਨਵੇਂ ਆਏ ਸੀ ਉਦੋਂ ਪੱਥਰਾਂ ਵਾਲੀ ਕਹਿ ਕੇ ਛੱਡ ਜਾਂਦੇ ਸੀ, ਪਰ ਜਿਹੜੀ ਪੱਥਰਾਂ ਵਾਲੀ ਜ਼ਮੀਨ ਆ ਉਹਦੇ 'ਚ ਹੀ ਜ਼ਿਆਦਾ ਫਸਲ ਹੁੰਦੀ ਆ ਵੀ ਪੱਥਰਾਂ ਦੇ ਕਾਰਨ ਕਰਕੇ ਪੋਲੀ ਰਹਿੰਦੀ ਹੈ।
ਹਾਂ,
ਨਹੀਂ ਤਾਂ ਜਿਹੜੀਆਂ ਜ਼ਮੀਨਾਂ ਕਰੜੀਆਂ ਉਹਨਾਂ 'ਚ ਫਸਲ ਵੀ ਇੱਥੇ ਬਹੁਤ ਘੱਟ ਹੁੰਦੀ ਹੈ।
ਅੱਛਾ।
ਹੁਣ
ਜਦੋਂ ਵੀਡੀਓ ਬੰਦਾ ਕੋਈ ਦੇਖਦਾ ਨਾ, ਉਹਨੇ ਫਿਰ ਇਹੀ ਪੁੱਛਣਾ ਬਾਈ ਹੁਣ ਜ਼ਮੀਨ ਕੀ ਰੇਟ ਹੈ, ਠੀਕ ਆ, ਹੁਣ ਠੇਕੇ ਤੇ ਮਿਲ ਜੂ ਨਹੀਂ ਮਿਲੂ। ਅੱਜ ਦੇ ਹਾਲਾਤ ਤੂੰ ਸਿੱਧਾ ਹੀ ਦੱਸ ਦੇ ਵੀ ਕੀ ਸਿਸਟਮ ਹੈ, ਕਾਗਜ਼ ਕੂਗਜ਼।
ਅੱਜ ਦੇ ਸਲਾਦ ਨਾਲ ਵੀ ਠੇਕੇ 'ਤੇ ਵੀ ਮਿਲ ਜੂ।
ਇਹ ਜਦੋਂ ਫਸਲ ਵੇਚਣੀ ਹੁੰਦੀ ਆ ਫਿਰ ਆਪ ਇਹਨਾਂ ਦੇ ਸਰਕਾਰੀ ਮੰਡੀਆਂ ਜਿਵੇਂ ਆਪਣੇ ਟਰਾਲੀ ਲਾਏ ਆਉਂਦੇ ਉਵੇਂ ਚੱਲਦਾ, ਤੇ ਇੱਥੇ ਵੇਚਣ ਵਾਲਾ ਕੀ ਸਿਸਟਮ ਆ? ਜੌਰਜੀਆ ਉਹ ਦੇਸ਼ ਆ ਜਿੱਥੇ ਪੰਜਾਬੀਆਂ ਨੇ ਆ ਕੇ ਖੇਤੀ ਸ਼ੁਰੂ ਕੀਤੀ, ਤੇ ਇਹ ਪੰਜਾਬ ਦੇ ਨੌਜਵਾਨ ਆ। ਇਹ ਮੁੰਡਾ ਜਲਾਲ ਪਿੰਡ ਤੋਂ ਤੇ ਉਹ ਰੱਤੀ ਰੋੜੀ ਤੋਂ ਆ। ਇਹ ਬਠਿੰਡੇ ਜ਼ਿਲ੍ਹੇ ਦਾ ਜਲਾਲ ਪਿੰਡ ਆ, ਜਿੱਥੋਂ ਦਾ ਕੁਲਦੀਪ ਮਾਨ, ਗੁਰਪਿੰਦਰ ਜਲਾਲ ਤੇ ਹੋਰ ਬਹੁਤ ਮਸ਼ਹੂਰ ਬੰਦੇ ਪੈਦਾ ਹੋਏ। ਰੱਤੀ ਰੋੜੀ ਸਾਡੇ ਫਰੀਦਕੋਟ ਜਿਹੜਾ ਹੈਗਾ ਜ਼ਿਲ੍ਹੇ ਦਾ ਪਿੰਡ ਆ ਜਾਂਦਾ, ਤੇ ਫਿਲਹਾਲ ਤੀਜਾ ਮੁਕਤਸਰ। ਸੋ ਇਸ ਵਾਰ ਬਠਿੰਡਾ, ਮੁਕਤਸਰ ਤੇ ਫਰੀਦਕੋਟ ਵਾਲੇ ਤੁਹਾਨੂੰ ਦੱਸਣਗੇ ਭਾਈ ਇੱਥੇ ਕੀ ਕੀ ਚੀਜ਼ਾਂ ਹੈਗੀਆਂ। ਸੋ ਮੇਰੇ ਨਾਲ ਪਹਿਲਾਂ ਇਹ ਮੁੰਡਾ ਗੱਲ ਹੀ ਕਰੂਗਾ। ਬਾਈ ਮੈਨੂੰ ਆ ਦੱਸ ਵੀ ਕਿੰਨਾ ਚਿਰ ਹੋ ਗਿਆ ਤੈਨੂੰ ਇੱਥੇ ਆਏ ਨੂੰ?
ਮੈਨੂੰ ਬਾਰਾਂ ਸਾਲ ਹੋ ਗਏ ਜੀ ਇੱਥੇ।
ਬਾਰਾਂ ਸਾਲ ਹੋ ਗਏ।
ਹਾਂਜੀ
ਤੇ ਬਾਰਾਂ ਸਾਲ ਪਹਿਲਾਂ ਜ਼ਮੀਨਾਂ ਲਈਆਂ ਤੁਸੀਂ ਇੱਥੇ ਆ ਕੇ, ਤੇ ਬਾਈ ਉਦੋਂ ਕੀ ਰੇਟ ਸੀਗਾ ਜ਼ਮੀਨਾਂ ਦਾ ਜਦੋਂ ਤੁਸੀਂ ਲੈਤੀਆਂ?
ਹਾਂਜੀ। ਉਦੋਂ ਇੰਡੀਆ ਦੇ ਲੱਖ ਕੁ ਰੁਪਈਏ ਨੂੰ ਮਿਲ ਜਾਂਦੀ ਸੀਗੀ ਜੀ।
ਲੱਖ ਰੁਪਏ ਨੂੰ ਕਿੱਲਾ ਤੇ ਹੈਕਟੇਅਰ ਮਿਲਦਾ ਸੀ?
ਹਾਂਜੀ, ਹੈਕਟੇਅਰ ਮਿਲਦਾ ਸੀਗਾ ਜੀ।
ਲੱਖ ਰੁਪਏ ਨੂੰ ਹੈਕਟੇਅਰ, ਮਤਲਬ ਕਿ ਚਾਲੀ ਹਜ਼ਾਰ ਨੂੰ ਕਿੱਲਾ ਸੀਗਾ ਫਿਰ।
ਹਾਂ, ਚਾਲੀ ਪੰਤਾਲੀ ਹਜ਼ਾਰ ਨੂੰ। ਉਦੋਂ ਗੱਲ ਪਤਾ ਕੀ ਸੀਗੀ ਵੀ ਆਪਣੇ ਲੋਕ ਜਿਹੜੇ ਉਦੋਂ ਵੀ ਸਾਡੇ ਨਾਲੋਂ ਪਹਿਲਾਂ ਦੇ ਆਏ ਹੋਏ ਸੀ, ਵੇਖੋ ਵੇਖ ਰੇਟ ਜਾਣੀ ਕਿ ਲਾਈ ਜਾਂਦੀ।
ਹਾਂ,
ਜੇ ਬੰਦਾ ਵੀ ਮੰਨ ਲਓ ਆਪ ਸਸਤੀ ਲੈ ਲਈ, ਗਾਂਹ ਮਹਿੰਗੀ ਦੇ, ਤੇ ਆਹ ਕੁਛ ਚੱਲ ਰਿਹਾ ਸੀ ਉਦੋਂ, ਆਪਣੇ ਲੋਕ ਇਹ ਕੁਛ ਕਰ ਰਹੇ ਸੀ ਉਦੋਂ ਇੱਥੇ।
ਤੇ ਇੱਕ ਇਹ ਵੀ ਕਹਿੰਦੇ ਵੀ ਇੱਥੇ ਠੱਗੀਆਂ ਬਹੁਤ ਵੱਜੀਆਂ ਲੋਕਾਂ ਨਾਲ ਯਾਰ ਜ਼ਮੀਨਾਂ ਵੇਲੇ।
ਉਦੋਂ ਜ਼ਮੀਨਾਂ ਦਾ ਆਹੀ ਉਹੀ ਤਾਂ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਉਦੋਂ ਇਹੀ ਇਹੀ ਕੁਛ ਚੱਲ ਰਿਹਾ ਸੀ। ਜ਼ਮੀਨ ਸਸਤੀ ਸੀਗੀ, ਚਾਲੀ ਹਜ਼ਾਰ ਨੂੰ ਸੀ, ਕੋਈ ਗਾਂਹ ਲੱਖ ਨੂੰ ਦੇ ਰਿਹਾ ਸੀ ਕਿੱਲਾ, ਕੋਈ ਪੰਜਾਹ ਹਜ਼ਾਰ ਨੂੰ ਦੇਈ ਜਾਂਦੇ, ਵਿੱਚ ਆਪਦਾ ਕਮਿਸ਼ਨ ਰੱਖ ਕੇ ਗਾਂਹ ਜਿੰਨੇ ਨੂੰ ਜਿਹਨੂੰ ਲੋਟ ਆਉਂਦਾ ਸੀ ਉਹ ਉਨੇ ਨੂੰ ਗਾਂਹ ਜ਼ਮੀਨ ਦੇ ਦਿੰਦਾ ਸੀ।
ਹਾਂ, ਅੱਛਾ, ਹਾਂ, ਧੱਕ ਦਿੰਦਾ ਸੀਗਾ ਅਗਲੇ ਮੰਨ ਲਾ ਹਨਾ।
ਹਾਂ, ਧੱਕ ਦਿੰਦਾ ਸੀ ਉਹਨੇ ਨੂੰ। ਹਾਂ,
ਸੋ ਅੱਜ ਜਿਹੜੇ ਅੱਜ ਦੀ ਸਥਿਤੀ ਕੀ ਆ ਬਾਈ, ਹੁਣ ਮੰਨ ਲਓ ਇੱਥੇ ਕਿਹੜੀ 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 ਫਸਲ ਹੋ ਜਾਂਦੀ ਹੈ ਤੁਹਾਡੇ ਕੋਲ?
ਇਹ ਜਿਵੇਂ ਹੁਣ ਆਪਣਾ ਏਰੀਆ ਆਹ ਜੀ ਗਰਦਾਬਾਨੀ ਤਿਬਲੀਹੀ ਦੇ ਨਾਲ, ਇਹ ਏਰੀਏ 'ਚ ਜਾਣੀ ਕਿ ਇੰਡੀਆ ਵਾਂਗੂ ਹੀ ਮੌਸਮ ਤੁਸੀਂ ਵੇਖਿਆ ਗਰਮ ਆ ਹਨਾ।
ਹਾਂ ਹਾਂ, ਠੀਕ ਹੈ, ਹਾਂ,
ਇੱਥੇ ਮੱਕੀ ਵੀ ਹੋ ਜਾਂਦੀ ਆ ਤੇ ਜੌਂ, ਕਣਕ ਵਗੈਰਾ ਸਾਰਾ ਕੁਝ ਹੋ ਜਾਂਦਾ।
ਜੌਂ ਕਣਕ ਵਗੈਰਾ।
ਹਾਂ,
ਤੇ ਜੇ ਆਪਾਂ ਗੱਲ ਕਰੀਏ ਅੱਜ ਠੇਕਾ ਕੀ ਰੇਟ ਆ ਬਾਈ ਇੱਥੇ, ਮੰਨ ਲਾ ਜੇ ਕਿਸੇ ਨੇ ਲੈਣਾ ਹੋਵੇ ਕਿੱਲਾ ਠੇਕੇ ਤੇ ਤੁਸੀਂ ਉਹ ਕੀ ਕੀ ਰੇਟ
ਜਿਹੜਾ ਹੁਣ ਅੱਜ ਦੇ ਟਾਈਮ ਚੱਲ ਰਿਹਾ ਉਹ ਇੰਡੀਆ ਦਾ ਪੈਂਤੀ ਹਜ਼ਾਰ ਰੁਪਈਆ ਲਾ ਲਓ।
ਹਾਂ ਮੰਨ ਲਾ ਹੈਕਟੇਅਰ ਦਾ,
ਹਾਂ, ਹੈਕਟੇਅਰ ਦਾ ਜੀ
ਹੈਕਟੇਅਰ ਦਾ ਮੰਨ ਲਾ ਆਪਾਂ ਗੱਲ ਕਰੀਏ ਵੀ ਜੇ ਉਹੀ ਗੱਲ ਫਿਰ ਫਿਰ ਉੱਥੇ ਆਉਣੇ ਪੈਂਦੇ, ਮੰਨ ਲਾ ਬਾਰਾਂ ਪੰਦਰਾਂ ਕੁ ਹਜ਼ਾਰ ਰੁਪਏ ਨੂੰ ਠੇਕੇ ਤੇ ਮਿਲ ਜਾਂਦੀ।
ਬਸ। ਹਾਂ
ਠੀਕ ਹੈ। ਤੇ ਯਾਰ ਇੱਕ ਗੱਲ ਹੈਗੀ ਆ ਵੀ ਜੇਕਰ ਦੇਖਿਆ ਜਾਵੇ ਤਾਂ ਇੱਥੇ ਜਿਹੜੇ ਟਰੈਕਟਰ ਆ ਉਹ ਚਾਈਨਾ ਤੋਂ ਵੀ ਆ। ਜੇ ਮੈਂ ਦਿਖਾਈ ਮਾੜਾ ਗੁਰਪ੍ਰੀਤ ਪਿੱਛੇ ਟਰੈਕਟਰ ਨੂੰ, ਇਹ ਜਿਹੜਾ ਟਰੈਕਟਰ ਹੈ ਚਾਈਨਾ ਤੋਂ ਆ ਬਾਈ ਫਿਰ ਇਹ ਇਹ ਕਿੰਨੇ ਕਿੰਨੇ ਹਾਰਸ ਪਾਵਰ ਦਾ, ਕਿੰਨੇ ਸਿਲੰਡਰਾਂ ਦਾ ਬਾਈ ਇਹ?
ਹਾਂ, ਇਹ ਚਾਈਨਾ ਤੋਂ ਆ ਜੀ। ਇੱਕ ਇਹ ਛੇ ਸਿਲੰਡਰ ਟਰੈਕਟਰ ਆ ਜੀ ਤੇ ਇੱਕ ਸੌ ਚਾਲੀ ਹਾਰਸ ਪਾਵਰ ਹੈ।
ਇੱਕ ਸੌ ਚਾਲੀ ਹਾਰਸ ਪਾਵਰ ਦਾ।
ਹੂੰ,
ਤੇ ਦੇਖ ਲਓ ਵੀ ਇਹ ਚਾਈਨਾ ਵਾਲੇ ਟਰੈਕਟਰਾਂ ਨਾਲ ਵੀ ਖੇਤੀ ਕਰਦੇ ਆ, ਜਿਹੜੇ ਆਪਾਂ ਕਹਿੰਦੇ ਇੱਥੋਂ ਦੇ ਲੋਕਲ ਆ ਜਾਂ ਪੁਰਾਣੇ ਰਸ਼ੀਅਨ ਜਾਂ ਬੇਲਾਰੂਸ ਦੇ ਟਰੈਕਟਰ ਉਹ ਵੀ ਵਰਤਦੇ ਆ ਹਨਾ, ਉਹ ਵੀ ਹੈਗੇ।
ਉਹ ਵੀ ਹੈਗੇ। ਹਾਂ ਹਾਂ,
ਪਰ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਆ ਵੀ ਸੋਨਾਲੀਕਾ ਵੀ ਲਈ ਬੈਠੇ ਆ। ਮਾੜਾ ਇਹਦਾ ਰੱਤੀ ਰੋੜੇ ਵਾਲਾ ਦਿਖਾਈ, ਇਹ ਸੋਨਾਲੀਕਾ ਟਰੈਕਟਰ ਹੈ, ਇਹਦਾ ਵੀ ਪੰਜਾਬ 'ਚ ਹੁੰਦੇ ਆ, ਖਾਸ ਕਰਕੇ ਪੰਜਾਬ 'ਚ ਯੂਨਿਟ ਲੱਗੀ ਵੀ ਹੈ, ਤੇ ਇਹ ਫਿਰ ਇੱਥੇ ਕਿਵੇਂ ਆ ਗਏ?
ਇੱਥੇ ਆਪਾਂ ਉਦੋਂ ਮੰਗਾਏ ਸੀਗੇ ਟਰੈਕਟਰ, ਉਦੋਂ ਆਪਣੇ ਵਾਲਾ ਲੱਗਦਾ ਸੀਗਾ ਵੀ ਆਪਣੇ ਟਰੈਕਟਰਾਂ ਨਾਲ ਵੀ ਆਪਾਂ ਖੇਤੀ ਕਰਕੇ ਤੇ ਇੱਥੇ ਆਪਣਾ ਪੰਜਾਬ ਵਾਲਾ ਮਾਹੌਲ ਜਿਹਾ ਬਣੇ, ਤਾਂ ਕਰਕੇ ਆਪਣੇ ਵਾਲੇ ਫਿਰ ਉਵੇਂ ਹੀ ਰੱਖੇ ਆ।
ਅੱਛਾ, ਤਾਂ ਕਰਕੇ ਟਰੈਕਟਰ
ਪਰ ਉਨੀ ਜਿਵੇਂ ਆਪਣੇ ਹੁਣ ਜ਼ਿਆਦੇ ਮਿਸਤਰੀ ਵਗੈਰਾ ਜ਼ਿਆਦੇ ਹੁੰਦੇ ਆ, ਕੋਈ ਬੰਦਾ ਆਪਦੇ ਇੱਥੇ ਹੁਣ ਜੋ ਵੀ ਕਰ ਰਹੇ ਆ ਆਪ ਹੀ ਕਰ ਰਿਹਾ, ਜਿਵੇਂ ਛਤਰੀ ਲਾਈ ਆਪ ਹੀ ਵਗੈਰਾ ਜੋ ਵੀ।
ਠੀਕ ਹੈ। ਮਤਲਬ ਮੇਨ ਮੁੱਦਾ ਇਹਨਾਂ ਦਾ ਇਹ ਸੀਗਾ ਯਾਰ, ਜਿਹੜੇ ਖਾਸ ਕਰਕੇ ਪਹਿਲਾਂ ਬੰਦੇ ਨੂੰ ਹਰੇਕ ਨੂੰ ਐਂ ਹੁੰਦਾ ਵੀ ਸ਼ਾਇਦ ਉਹੋ ਜਿਹੀ ਜ਼ਮੀਨ ਹੀ ਹੋਣੀ ਹੈ ਜਿਹੋ ਜਿਹੀ ਆਪਣੀ ਆ ਹਨਾ, ਪਰ ਇੱਥੇ ਤਾਂ ਵਿੱਚੋਂ ਪੱਥਰ ਵੀ ਨਿਕਲਦਾ ਮੈਨੂੰ ਲੱਗਦਾ ਹਨਾ, ਬਾਣ ਬਹੁਤ ਹਾਰਡ ਆ ਬਾਈ, ਮੰਨ ਲਾ ਆਪਣੇ ਵਾਲੇ ਹਾਲ ਤਾਂ ਵੈਸੇ ਹੀ ਪਾਇਆ ਟੁੱਟ ਜਾਣੇ ਆ।
ਹਾਂ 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 ਹਾਂ, ਆ ਪੱਥਰ ਬਾਣ ਬਹੁਤ ਜ਼ਿਆਦਾ ਕਰੜੇ ਇੱਥੇ। ਹਾਂ
ਤੇ ਦੂਜੀ ਗੱਲ ਇਹ ਆ ਵੀ ਜਿਹੜੇ ਇਹ ਟਰੈਕਟਰ ਸੀਗੇ ਖਾਸ ਕਰਕੇ ਬੇਲਾਰੂਸ ਦੇ, ਰਸ਼ੀਆ ਦੇ ਜਾਂ ਚਾਈਨਾ ਦੇ, ਇਹਨਾਂ ਨੂੰ ਖੋਲਣ ਵਾਸਤੇ ਇਹਨਾਂ ਦੇ ਸਪੈਸ਼ਲ ਮਿਸਤਰੀ ਚਾਹੀਦੇ। ਇਹ ਪਹਿਲਾਂ ਬੰਦੇ ਜਿਹੜੇ ਖੇਤੀ ਕਰ ਰਹੇ ਉਹਨਾਂ ਨੂੰ ਪਤਾ ਸੀ ਚਲ ਅਸੀਂ ਬੋਰ ਬੂਰ ਆਪ ਕਰ ਲਾਂਗੇ ਹਨਾ, ਠੀਕ ਆ ਵੀ ਚਲੋ ਥੋੜਾ ਥੋੜਾ ਕਰਕੇ ਜਿਹੜਾ ਆਪਾਂ ਜਿਹੜਾ ਹੈ ਕਰ ਲਾਂਗੇ।
ਹਾਂ ਹਾਂ, ਇਹਦਾ ਹੁਣ ਆਪ ਪੰਗੇ ਲੈ ਲਈ ਕਰ ਲਈ। ਹੂੰ,
ਪਰ ਸਭ ਤੋਂ ਵੱਡੀ ਗੱਲ ਆ ਜੀ, ਜਿਹੜਾ ਪਿੱਛੇ ਹੁਣ ਦੇਖਿਆ ਜਾਵੇ ਜਿਵੇਂ ਇਹ ਕੋਈ ਕੰਮ ਕਰਦਾ ਨਾਲ ਨਾਲ ਮੈਂ ਦਿਖਾਈ ਵੀ ਜਾ ਕੇ, ਮੰਨ ਲਓ ਇਹਨਾਂ ਨੂੰ ਬਹੁਤ ਸੰਸ ਤੇੜੇ ਰੱਖਣੇ ਪੈਂਦੇ ਆ। ਜਿਹੜਾ ਹੈਗਾ ਆਪਣੀਆਂ ਗੱਠਾਂ ਵਾਲੀਆਂ ਮਸ਼ੀਨਾਂ, ਮੈਂ ਤੁਹਾਨੂੰ ਪਿਛਲੀ ਜਿਹੜਾ ਹੈਗਾ ਲਾਈਵ ਦੇ ਵਿੱਚ ਵੀ ਦਿਖਾਇਆ ਸੀਗਾ ਵੀ ਆਪਣੇ ਗੱਠਾਂ ਵਾਲੀਆਂ ਮਸ਼ੀਨਾਂ ਆਈਆਂ ਨੂੰ ਹੋਇਆ ਦੋ ਚਾਰ ਸਾਲ ਹਨਾ, ਤੇ ਕਿੰਨਾ ਕਹਿੰਦੇ ਆ ਕੰਪਨੀਆਂ ਵੀ ਅਸੀਂ ਖੋਜ ਕਰਤੀ, ਅਸੀਂ ਗੱਠਾਂ ਵਾਲੀ ਮਸ਼ੀਨ ਬਣਾਤੀ।
ਹਾਂ
ਉਹਦੇ ਬਾਰੇ ਦੱਸੀ ਇੱਥੇ ਕਿੰਨਾ ਟਾਈਮ ਪਹਿਲਾਂ ਸੀ ਗੱਠਾਂ ਵਾਲੀਆਂ ਮਸ਼ੀਨਾਂ, ਸਹੀ ਦੱਸੀ।
ਬਾਈ, ਜਦੋਂ ਅਸੀਂ ਆਏ ਆ ਉਦੋਂ ਤੋਂ ਪਹਿਲਾਂ ਇਹ ਪੁਰਾਣੀਆਂ ਮਸ਼ੀਨਾਂ ਲਈ ਫਿਰਦਾ।
ਹਾਂ,
ਮੇਰੇ ਹਿਸਾਬ ਨਾਲ ਵੀ ਇੱਥੇ ਹਾਂ, ਉੱਨੀ ਸੌ ਪੈਂਹਠ ਪੁੰਟ ਵੇਲੇ ਦੀਆਂ ਮਸ਼ੀਨਾਂ ਹੈਗੀਆਂ ਪੁਰਾਣੀਆਂ। ਆਹ ਤਾਂ ਹੁਣ ਆਹ ਵੀ ਮੇਰੇ ਹਿਸਾਬ ਨਾਲ ਦਸ ਪੰਦਰਾਂ ਸਾਲ ਪੁਰਾਣੀ ਹੋਊਗੀ ਮਸ਼ੀਨ।
ਮੰਨ ਲਾ ਮੈਂ ਤੁਹਾਨੂੰ ਦੱਸਦਾ ਵੀ ਸਾਡੇ ਜਦੋਂ ਗੱਠਾਂ ਵਾਲਾ ਕਿਤੇ ਦੁਨੀਆ ਨੇ ਸੋਚਿਆ ਵੀ ਨਹੀਂ ਹੋਣਾ ਨਾ ਪਰਾਲੀ ਦੀਆਂ ਗੱਠਾਂ ਬਣਾਉਣਾ, ਇਹ ਘਾਹ ਦੀਆਂ ਗੱਠਾਂ ਵਾਲੀਆਂ ਪਰਾਲੀ ਗੱਠਾਂ ਹੁੰਦੀਆਂ ਸਾਰਾ ਸੇਮ ਹੀ ਆ ਲਗਭਗ। ਤੇ ਮੰਨ ਲਾ ਵੀ ਉਹ ਮਸ਼ੀਨਾਂ ਜਿਹੜੀਆਂ ਇਹਨਾਂ ਕੋਲੇ ਲਗਭਗ ਜਦੋਂ ਸੱਠ ਸੱਠ ਸਾਲ ਪਹਿਲਾਂ ਸੀਗੀਆਂ ਜਿਹੜੇ ਖੇਤੀ ਕਰਦੇ ਆ, ਠੀਕ ਆ, ਗੋਰੇ ਜੱਟ। ਤੇ ਹੁਣ ਜਿਹੜੇ ਇੱਥੇ ਜਿਹੜੀ ਖੇਤੀ ਆ ਨਾ, ਇੱਥੇ ਬਾਈ ਤੁਸੀਂ ਵੱਟ ਜੇ ਪਾਉਣੀ ਹੋਵੇ ਕਿੰਨੇ ਕਿੱਲਿਆਂ 'ਚ ਪਾਉਣੇ ਹੋ ਜਾ ਕੇ? ਤੇ ਵੱਟ ਪਾਈ ਨਹੀਂ ਕਦੇ?
ਵੱਟ ਨਹੀਂ, ਵੱਟ ਪਾਉਣੇ ਆ ਅਸੀਂ, ਜਿਵੇਂ ਇੱਥੇ ਪਾਣੀ ਲੱਗਦਾ ਆਪਣੇ ਏਰੀਏ 'ਚ, ਜਿਵੇਂ ਉਧਰ ਕਾ ਖੇਤੀ ਵਗੈਰਾ ਹੋਰ ਏਰੀਏ 'ਚ ਉੱਥੇ ਪਾਣੀ ਨਹੀਂ ਲੱਗਦਾ ਜ਼ਮੀਨਾਂ ਨੂੰ, ਆਪਣੇ ਏਰੀਏ 'ਚ ਇੱਥੇ ਪਾਣੀ ਲੱਗਦਾ ਬਾਣਾ ਨੂੰ।
ਅੱਛਾ, ਹਾਂ ਹਾਂ,
ਇੱਥੇ ਆਪਾਂ ਨੂੰ ਖਾਲ ਪਾਉਣਾ ਪੈਂਦਾ, ਢਾਈ ਕਿੱਲਿਆਂ 'ਚ ਦੋ ਖਾਲ ਪਾਉਣੇ ਪੈਂਦੇ, ਯਾਨੀ ਕਿ ਤੁਹਾਨੂੰ ਦਿਖਾ ਦਿੰਦੇ ਆਪਣੇ ਕੋਲੇ ਪਿਆ ਖਾਲ ਪੈਂਦੇ ਆ, ਉਹ ਸਪੈਸ਼ਲੀ ਬਣਿਆ।
ਠੀਕ ਹੈ। ਅੱਛਾ, ਢਾਈ ਕਿੱਲਿਆਂ 'ਚ ਦੋ ਖਾਲ ਪੈਂਦਾ ਇੱਕ ਹੈਕਟੇਅਰ 'ਚ। ਠੀਕ ਹੈ,
ਆਪਣੇ ਤਾਂ ਹੁਣ ਜਿੰਦਰੇ ਨਾਲ ਇੱਕ ਇੱਧਰ ਵੱਟ ਪਾ ਲਈ, ਇੱਕ ਇੱਧਰ, ਮੁੜ ਕੇ ਮਿੱਟੀ ਲਾ ਲਓ ਕਈਆਂ ਨਾਲ। ਨਹੀਂ, ਇੱਥੇ ਉਹ ਕੰਮ ਨਹੀਂ ਗਾ। ਇੱਥੇ ਵੱਡੇ ਖਾਲ ਆ, ਤੁਹਾਨੂੰ ਦਿਖਾਵਾਂਗੇ, ਉਹ ਉਹਦੇ ਨਾਲ ਖਾਲ ਪਾ ਲਈਦਾ ਸੈਂਟਰ ਵਿੱਚ ਦੀ, ਬਾ ਉਹਨੇ ਮਿੱਟੀ ਦੋਨੇ ਪਾਸੇ ਕੱਢ ਕੇ ਲਾ ਦੇਣੀ ਆ, ਨਾਲੇ ਪਾਣੀ
ਠੀਕ ਹੈ, ਹਾਂ ਹਾਂ, ਖਾਲ। ਤੇ ਬਾਈ ਘੱਟੋ ਘੱਟ ਜੇ ਇੱਥੇ ਕੋਈ ਖੇਤੀ ਕਰਦਾ, ਮੰਨ ਲਾ ਜਿਵੇਂ ਆਪਣੇ ਹੁੰਦਾ ਵੀ ਭਾਈ ਕਿਸੇ ਨੇ ਵਾਹਣ ਲੈ ਲਿਆ ਵੀ ਚਲ ਵਾਹਣ, ਮੈਂ ਫਿਰ ਵੀ ਮੰਨਦਾ ਵੀ ਢਾਈ ਤਿੰਨ ਕਿੱਲੇ ਦੀ ਖੇਤੀ ਦਾ ਘੱਟੋ ਘੱਟ ਕਰਦਾ ਹੀ ਆ ਬੰਦਾ, ਹੈਨਾ।
ਕਰਦਾ। ਹਾਂ ਜੀ,
ਜਿਹੜਾ ਕਿੱਲੇ ਕਾਲਾ ਹੁੰਦਾ ਉਹ ਤਾਂ ਫਿਰ ਆਪਦੇ ਪੱਠੇ ਪੁੱਠੇ ਬੀਜ ਕੇ ਨਾਲ ਉਹ ਤਾਂ ਕਹਿੰਦਾ ਯਾਰ ਆਪਾਂ ਚਲ ਪਸ਼ੂ ਪਸ਼ੂ ਰੱਖ ਲੈਣਾ ਜਾਂ ਨਾਲ ਦੇ ਵਾਹਣ ਵਾਲਾ ਲੈ ਲੈਂਦਾ।
ਹਾਂ ਵੀ ਡੰਗਰ।
ਇੱਥੇ ਘੱਟੋ ਘੱਟ ਕਿੰਨੇ ਕਿੱਲੇ ਦੀ ਖੇਤੀ ਹੁੰਦੀ ਹੈ ਤੇਰੇ ਹਿਸਾਬ ਨਾਲ ਵੀ ਛੋਟੇ ਤੋਂ ਛੋਟਾ ਕਿਸਾਨ ਕਿੰਨੇ ਕਿੱਲੇ, ਕਿੱਲਿਆਂ ਦੇ ਹਿਸਾਬ ਨਾਲ ਦੱਸੇ, ਹੈਕਟੇਅਰ ਪਹਿਲਾਂ ਹੈਕਟੇਅਰ ਦੱਸ ਦੇ ਯਾਰ।
ਮੈਂ ਹੈਕਟੇਅਰ ਦਾ ਦੱਸ ਦਿੰਦਾ, ਕਿੱਲਿਆਂ ਦੇ ਹਿਸਾਬ ਨਾਲ ਤੁਸੀਂ ਕੱਢ ਲਿਓ ਹਿਸਾਬ ਵੀ ਜੇ ਘੱਟ ਤੋਂ ਘੱਟ ਬੰਦੇ ਨੇ ਕਿਸੇ ਨੇ ਕਰਨੀ ਦਸ ਹੈਕਟਰ ਹੋਣੀ ਚਾਹੀਦੀ ਹੈ ਬੰਦੇ ਨੇ।
ਮੈਂ ਕੱਢ ਹਾਂ, ਮਤਲਬ ਘੱਟੋ ਘੱਟ ਪੱਚੀ ਕਿੱਲੇ ਦਾ ਇੱਥੇ ਮਿਨੀਮਮ ਹੈ।
ਹਾਂ ਵੀ ਮਿਨੀਮਮ ਵੀ ਕਰਨੀ ਜ਼ਰੂਰੀ ਹੈ
ਤੇ ਆਪਣੇ ਵਾਲੇ ਪੰਜਾਬੀ ਕਿੰਨੇ ਕਿੰਨੇ ਕਿੱਲਿਆਂ ਦੀ ਖੇਤੀ ਕਰੀ ਜਾਂਦੇ ਇੱਥੇ ਯਾਰ ਘੱਟੋ ਘੱਟ ਵੱਧ ਵੱਧ ਤੋਂ ਵੱਧ ਬਾਈ?
ਬਈ। ਵੱਧ ਤੋਂ ਵੱਧ ਆਪਣੇ ਬੰਦੇ ਦਾ ਕੋਈ ਤਿੰਨ ਸੌ ਦੀ ਵੀ ਕਰੀ ਜਾਂਦਾ, ਕੋਈ ਚਾਰ ਸੌ ਦੀ ਵੀ ਕਰੀ ਜਾਂਦਾ, ਕੋਈ ਯਾਨੀ ਕਿ ਹਾਂ ਪੰਜ ਸੌ ਦੀ ਵੀ ਕਰੀ ਜਾਂਦਾ।
ਪੰਜ ਸੌ ਦੀ ਵੀ ਕਰੀ, ਮੰਨ ਲਾ ਹਜ਼ਾਰ ਪੰਜ ਸੌ ਹੈਕਟੇਅਰ ਦੀ ਗੱਲ ਕਰਦਾ, ਮੰਨ ਲਾ ਬਾਰਾਂ ਬਾਰਾਂ ਤੇਰਾਂ ਤੇਰਾਂ ਸੌ ਕਿੱਲੇ ਦੀ ਖੇਤੀ ਕਰੀ ਜਾਂਦੇ ਆਪਣੇ ਵਾਲੇ ਤਾਂ।
ਹਾਂ ਹੁਣ ਆਏ ਤਾਂ ਆਪਣੇ ਬੰਦੇ ਹੈਗੇ ਜਿਹੜੇ ਸੋਲਾਂ ਸੌ ਹੈਕਟਰ ਦੀ ਕਰ ਰਹੇ ਆ।
ਅੱਛਾ, ਸੋਲਾਂ ਦਾ ਅਠੱਤੀ ਤੇ ਬਾਈ ਛਿਆਲੀ ਸੌ ਕਿੱਲੇ ਵਾਲੇ ਵੀ ਪੰਜਾਬੀ ਆ ਬਈ, ਜਿਹੜੇ ਛਿਆਲੀ ਛਿਆਲੀ ਸੌ ਕਿੱਲੇ 'ਚ ਵੀ ਜਿਹੜੇ ਇੱਥੇ ਖੇਤੀ ਕਰਦੇ ਹੈ,
ਹਾਂ ਸੋ ਹਾਂ, ਤੇ ਉਹ ਗੋਰੇ ਹੁਣ ਉਦੋਂ ਵੱਡੇ ਵੱਡੇ, ਹਾਂ ਵੱਡੇ ਵੱਡੇ ਫਾਰਮ ਯਾਨੀ ਕਿ ਕਰੀ ਜਾਂਦੇ ਸਾਰੇ ਖੇਤ।
ਫਾਰਮ ਚਲਾ ਰਹੇ ਆ। ਤੇ ਇੱਕ ਇਹ ਵੀ ਆ ਦੇਖੋ ਬਈ ਇੱਥੇ ਸੰਦਾਂ ਦਾ ਹੀ ਕੰਮ ਆ, ਕਿਉਂਕਿ ਮੰਨ ਲਾ ਮਸ਼ੀਨ ਆ ਆਹ ਹੈਗੀ ਆ ਆਪਣੇ ਕਣਕ ਬੀਜਣ ਵਾਲੀ ਬਈ।
ਇਹ ਕਣਕ ਬੀਜਣ ਵਾਲੀ ਹੈ,
ਤੇ ਫਿਰ ਯਾਰ ਇਹ ਕਣਕ ਇੱਕ ਕਿੱਲੇ ਇੱਕ ਦਿਨ ਚ ਕਿੰਨੇ ਕਿੱਲੇ ਕਣਕ ਬੀਜਦੀ ਬੀਜ ਜਾਂਦੀ ਹੋਣੀ ਆ ਬਈ ਇਹ?
ਇਹ ਪੱਚੀ ਹੈਕਟਰ ਬੀਜ ਦਿੰਦੇ ਜੀ ਇੱਕ ਦਿਨ 'ਚ।
ਮੰਨ ਲਾ ਇੱਕ ਦਿਨ ਚ ਇਹ ਸੱਤਰ ਕਿੱਲੇ ਕਣਕ ਮੇੜ ਦਿੰਦੀ ਆ ਬਾਈ, ਮੰਨ ਲਓ ਸੱਤਰ ਕਿੱਲੇ।
ਹਾਂ ਜੀ,
ਤੇ ਜਿਹੜੇ ਪਿੱਛੇ ਖੜੀ ਆ ਆਪਣੇ ਮੱਕੀ ਵਾਲੀ ਮਸ਼ੀਨ ਮੈਨੂੰ ਲੱਗਦਾ ਹਨਾ।
ਹਾਂ ਇਹ ਮੱਕੀ ਵਾਲੀ ਹੈ।
ਆਹ ਦੇਖ ਲਓ, ਆਪਣੇ ਵੀ ਬਹੁਤ ਲੋਕਾਂ ਨੇ ਗੱਪ ਮਾਰੇ ਵੀ ਮੱਕੀ ਵਾਲੀਆਂ ਮਸ਼ੀਨਾਂ ਬਣਾਤੀਆਂ, ਮੱਕੀ ਵਾਲੀਆਂ ਮਸ਼ੀਨਾਂ ਹੁਣੇ ਹੀ ਆਈਆਂ ਕਿਤੇ ਦੁਨੀਆ 'ਚ। ਭਾਈ ਸਹੀ ਸਹੀ ਦੱਸੀ, ਇੱਥੇ ਮਸ਼ੀਨ ਇਹ ਵੀ ਘੱਟੋ ਘੱਟ ਮਤਲਬ ਸੱਠ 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 ਸਾਲ ਪਹਿਲਾਂ ਇੱਥੇ ਆ ਗਈਆਂ ਸੀ।
ਪੁਰਾਣੀਆਂ ਮਸ਼ੀਨ। ਹਾਂ
ਘੱਟੋ ਘੱਟ ਸੱਠ ਸੱਤਰ ਸੱਤਰ ਸਾਲ ਪਹਿਲਾਂ ਦੇ ਸੰਦ ਜਿਹੜੇ ਦੁਨੀਆ 'ਚ ਆਏ ਹੋਏ ਆ, ਉਹ ਆਪਾਂ ਨੂੰ ਕੰਪਨੀਆਂ ਅੱਜ ਮੰਨ ਲਾ ਕਾਪੀ ਮਾਰ ਮਾਰ ਕੇ ਦੇਈ ਜਾਂਦੀਆਂ, ਹੋਰ ਕੁਛ ਨਹੀਂ। ਆਹ ਵੈਕਮ ਵਾਲੀ ਮੱਕੀ ਵਾਲੀ ਮਸ਼ੀਨ ਆ। ਤੇ ਸਾਡੇ ਮੈਂ ਆਪਦੇ ਪਿੰਡ ਦੇ ਹਿਸਾਬ ਨਾਲ ਦੱਸ ਦਿੰਦਾ, ਸਾਡੇ ਪਿੰਡ ਪਹਿਲਾਂ ਇੱਕ ਫੈਕਟਰੀ ਸੀ ਵਧੀਆ, ਉਹਨਾਂ ਦਾ ਕੰਮ ਚੱਲਦਾ ਸੀਗਾ।
ਢੱਕ ਦੇ, ਉਹ ਲਾ ਦੇ।
ਤੇ ਪਿਛਲੀ ਵਾਰੀ ਪਿਛਲੇ ਦੋ ਕੁ ਸਾਲਾਂ ਤੋਂ ਇੰਨੀ ਲੋਕਾਂ ਨੇ ਮੱਕੀ ਵਾਲੀਆਂ ਮਸ਼ੀਨਾਂ ਆ ਗਈਆਂ, ਇੰਨਾ ਕੰਮ ਚੱਲ ਪਿਆ ਵੀ ਐਤਕੀ ਮੱਕੀ ਦਾ ਚਾਰ ਤੁਹਾਨੂੰ ਪਤਾ ਪੰਜ ਸੌ ਰੁਪਇਆ ਗੱਠ ਤੋਂ ਵਧੀ ਨਹੀਂ, ਹਨਾ।
ਹਾਂ ਹਾਂ
ਮਾਲਾ ਸਾਡੇ ਵਾਲੇ ਜਿਹੜੇ ਪਾਸੇ ਪੈ ਜਾਂਦੇ ਆ ਪਤੰਦਰਾ, ਫਿਰ ਬਸ ਨਾਸੀ ਤੁੱਕੀ ਕੱਢ ਦਿੰਦੇ।
ਤੁੱਕੀ ਗੱਲ।
ਜੇ ਕੈਨੇਡਾ ਆ ਗਏ ਕੈਨੇਡਾ ਬੰਦ ਕਰੂ ਆਪਾਂ ਨਹੀਂ। ਮੰਨ ਲਾ ਜੇ ਜਿੱਧਰ ਨੂੰ ਪੈ ਗਏ ਯਾਰ, ਜੇ ਕਿਸਾਨ ਅੰਦੋਲਨ ਚ ਪੈ ਗਏ, ਜੇ ਭਗਵੰਤ ਮਾਨ ਨੂੰ ਜਿਤਾਉਣ ਚ ਪੈ ਗਏ, ਬਸ ਸਾਫ਼ ਹੀ ਕਰ ਦਿੰਦੇ ਆ।
ਪੈ ਗਏ, ਪ- ਪੈ ਪੈ ਗਏ। ਹੂੰ।
ਪਰ ਜਿਹਦਾ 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 ਬੇੜਾ ਗਰਕ ਕਰਨਾ ਉਹਦਾ ਵੀ ਕਰਕੇ ਹੀ ਛੱਡਦੇ ਆ। ਪਰ ਇਹ ਮਸ਼ੀਨਾਂ ਜਿਹੜੀਆਂ ਮੱਕੀ ਵਾਲੀਆਂ ਹਨਾ ਬਾਈ, ਤੇ ਇਹ ਮੰਨ ਲਾ ਵੀ ਇੱਥੇ ਘੱਟੋ ਘੱਟ ਸੱਠ ਸੱਠ ਸਾਲ ਪਹਿਲਾਂ ਸੀਗੀਆਂ ਹਨਾ ਬਾਈ।
ਹਾਂ ਜੀ, ਹਾਂ ਹਾਂ ਜੀ ਹਾਂ।
ਤੇ ਉਹ ਤੋਂ ਬਿਨਾ ਉਹ ਕੀ ਆ ਬਾਈ, ਉਹ ਰੇਹ ਵਾਲੀਆਂ?
ਉਹ ਮੱਕੀ ਦੇ ਵਿੱਚ ਰੇਹ ਪਾਉਣ ਵਾਲੀ ਹੈ ਜੀ।
ਅੱਛਾ, ਆਹ ਮੰਨ ਲਾ ਕਾਹਦੇ ਕਾਹਦੇ ਬਾਰੇ ਦੱਸੀ ਬਾਈ, ਤੂੰ ਤੂੰ ਦੱਸ ਫਿਰ ਬਾਈ, ਕੀ ਕਾਹਦੇ ਵਾਸਤੇ ਇਹ?
ਇਹ ਬਾਈ ਮੱਕੀ ਦੇ ਵਿੱਚ ਰੇਹ ਪਾਉਣ ਨੂੰ ਤੇ ਆ ਖਾਲੀਆਂ ਬਣਾਉਣ ਨੂੰ ਆ।
ਅੱਛਾ, ਖਾਲੀਆਂ ਬਣਾਉਣ।
ਨਾਲ ਤਾਂ ਸੀਲ ਦਿੰਦੀ ਆ ਮੱਕੀ ਨੂੰ ਇਹ,
ਹਾਂ,
ਹਾਂ,
ਤੇ ਨਾਲੇ ਖਾਲੀਆਂ ਜੀਆਂ ਬਾਅਦ ਪਾਣੀ ਸੌਖਾ ਲੱਗ ਜਾਂਦਾ ਫਿਰ।
ਨਾਲੇ ਖਾਲੀਆਂ ਬਣ ਜਾਂਦੀਆਂ, ਪਾਣੀ ਸੌਖਾ ਟੱਪ ਜਾਂਦਾ ਗਾ।
ਅੱਛਾ ਠੀਕ ਆ।
ਹਾਂ
ਇਹਦੇ ਨਾਲ ਜਿਹੜਾ ਹੈਗਾ ਇਹ ਦੋਨੇ ਕੰਮ ਹੋ ਜਾਂਦੇ ਆ ਬਾਈ।
ਹਾਂ ਹਾਂ।
ਤੇ ਇਧਰਲੇ ਪਾਸੇ ਨਾਲ ਨਾਲ ਭਰਾਵਾ ਸਾਡਾ ਬੰਦਾ ਅਣਜਾਣਾ ਹੈ, ਕਈ ਵਾਰੀ ਸੰਗਦਾ ਤੇ ਕਈ ਵਾਰੀ ਚੱਲ। ਤੇ ਇਧਰਲੇ ਪਾਸੇ ਆ ਜਿਹੜਾ ਹੈਗਾ ਇਹ ਘਾਹ, ਆ ਘਾਹ ਇਕੱਠਾ ਕਰਨ ਵਾਲੀਆਂ ਇਹ,
ਇਹ ਹਾਂ, ਇਹ ਇਹਦੇ ਨਾਲ ਘਾਹ ਇਕੱਠਾ ਕਰੀਦਾ।
ਜਿਵੇਂ ਆਪਾਂ ਕਹੇ ਗੱਠਾਂ ਬਣਾਉਣ ਵਾਲੀਆਂ ਮਸ਼ੀਨਾਂ ਯਾਰ ਇਹ।
ਹਾਂ ਹਾਂ ਹਾਂ।
ਇਹ ਗੱਠਾਂ ਮੰਨ ਲਾ ਵੀ ਜਿਵੇਂ ਆਪਣੇ ਨੀ ਗੱਠਾਂ ਇਕੱਠੀਆਂ ਕਰਦੇ, ਉਵੇਂ ਇਹ, ਕਿਉਂਕਿ ਘਾਹ ਹੁੰਦਾ। ਤੇ ਇੱਕ ਗੱਲ ਹੈਗੀ ਆ ਇੱਥੇ, ਗੁਰਪ੍ਰੀਤ ਨੇ ਦੱਸਿਆ ਵੀ ਨਜ਼ਾਰੇਦਾਰ ਵੀ ਇੱਕ ਇੱਥੇ ਨਾ ਪੱਠੇ ਪਾਉਣ ਦਾ ਕੋਈ ਯਾਬਾ ਤੇ ਨਾ ਕਿਸੇ ਹੋਰ ਦਾ ਯਾਬਾ, ਉਹ ਕਿਵੇਂ ਨਿਬੇੜਦੇ ਆ?
ਵੱਢਣ ਦਾ ਜੱਬ ਨਹੀਂ, ਪਾਉਣੇ ਤਾਂ ਪੈਂਦੇ ਆ।
ਪਾਉਣ ਵੱਢਣ ਦਾ ਜੱਬ ਨਹੀਂ।
ਵੱਢਣ ਦਾ ਜੱਬ ਨਹੀਂ, ਵੱਢਣ ਦਾ।
ਵੱਢਣ ਦਾ ਯਾਬ ਨਹੀਂ, ਪਾਉਣੇ ਦਾ ਪੈਂਦਾ। ਕਹਿੰਦਾ ਵੀ ਮੰਨ ਲਾ ਇੱਕ ਵਾਰੀ ਇਹ ਜਿਹੜਾ ਹੈਗਾ ਗੱਠਾਂ ਬਣਾ ਲੈਂਦੇ ਆ ਬਾਈ ਉਹ, ਠੀਕ ਹੈ, ਤੇ ਇੱਕ ਵਾਰੀ ਜਿਹੜੇ ਬਣਾ ਲਈਆਂ ਤੇ ਉਦੋਂ ਬਾਅਦ ਚੱਲਦਾ ਹੀ ਰਹਿੰਦਾ।
ਬਾਕੀ ਉਹ ਹਲ ਦਿਖਾ ਦੇ ਛੋਟੇ ਜਿਹੇ ਉਹ।
ਪਰ ਇੱਕ ਗੱਲ ਐਂ ਲੱਗਦਾ ਵੀ ਇੱਥੇ ਕਿਸਾਨ ਘੱਟ ਲੱਗਦੇ ਆ, ਜਿਹਦੇ ਮਰਜ਼ੀ ਮੋਟਰ ਤੇ ਜਾ ਵੜਾ, ਇਹ ਮੋਟਰ ਆ ਇਹਨਾਂ ਦੀ, ਤੇ ਕਿਸਾਨ ਘੱਟ ਲੱਗਦੇ ਤੇ ਮੈਨੂੰ ਐਂ ਲੱਗਦਾ ਜਿਵੇਂ ਕੋਈ ਵਰਕਸ਼ਾਪ ਵੱਧ ਹੁੰਦੀ ਆ ਹਨਾ, ਵੀ ਇੰਨੇ ਟਰੈਕਟਰ ਖੜੇ ਹੁੰਦੇ ਆ, ਇੰਨੇ ਸੰਦ ਸਦੇੜੇ ਖੜੇ ਹੁੰਦੇ ਆ ਵੀ ਯਾਰ। ਪਰ ਇਹ ਹਰੇਕ ਦੀ ਮੋਟਰ ਤੇ ਇਹੀ ਹਾਲ ਆ, ਕਿਉਂਕਿ ਬਾਈ ਘੱਟੋ ਘੱਟ ਨਾ ਵਾਲਾ ਤੁਹਾਨੂੰ ਦੱਸਿਆ ਬਾਈ ਨੇ ਪੱਚੀ ਕਿੱਲਿਆਂ ਤੋਂ ਘੱਟ ਤਾਂ ਯਾਰ ਹੈ ਹੀ ਨਹੀਂ ਕਿਸੇ ਦੀ ਖੇਤੀ ਮੋਟੇ ਤੌਰ ਤੇ। ਆ ਇਹਦੇ ਬਾਰੇ ਦੱਸ ਬਾਈ, ਚਾਨਣਾ ਪਾਏ, ਹੈ ਕੀ ਚੀਜ਼
ਇਹ?
ਇਹ ਪਲਾਓ ਆ ਬਾਈ।
ਪਲਾਉ ਵਾਲਾ ਜੀ
ਇਹ? ਪਲਾਓ ਹਲ ਹੈ,
ਹਾਂ, ਇਹਨਾਂ ਨੂੰ ਉਹੀ ਖਿੱਚਦਾ ਇਕੱਲਾ ਜਿਹੜਾ ਚਾਈਨਾ ਵਾਲਾ।
ਵੱਡਾ, ਉਹਨਾਂ ਨੂੰ ਉਹੀ
ਇਹਨਾਂ ਨੂੰ ਜਿਹੜਾ ਹੈਗਾ ਉਹੀ ਖਿੱਚਦਾ ਜਿਹੜਾ ਮਾੜਾ ਦੱਸੀ।
ਚਾਈਨਾ ਵਾਲਾ ਟਰੈਕਟਰ ਵੱਡਾ ਜਿਹੜਾ ਆਪਾਂ ਤੁਹਾਨੂੰ ਦਿਖਾਇਆ
ਵੱਡਾ ਟਰੈਕਟਰ ਹੈ ਜਿਹੜਾ।
ਅੱਛਾ, ਜਿਹੜਾ ਚਾਈਨਾ,
ਇੱਕ ਸੌ ਚਾਲੀ ਹਾਰਸ ਪਾਵਰ ਵਾਲਾ।
ਅੱਛਾ ਇੱਕ ਸੌ ਚਾਲੀ ਹਾਰਸ ਪਾਵਰ ਵਾਲਾ ਉਹੀ ਖਿੱਚਦਾ ਇਹਦਾ। ਇਹ ਫਿਰ ਪਲਾਓ ਇਹ ਇਹ ਕਿੱਥੇ ਕੰਮ ਆਉਂਦੇ?
ਇਹ ਪਲਾਓ ਜਦੋਂ ਆਪਾਂ ਮੱਕੀ ਬੀਜਣੀ ਹੁੰਦੀ ਹੈ ਜਾਂ ਕਣਕ ਬੀਜਣੀ ਹੁੰਦੀ ਹੈ, ਜਿਵੇਂ ਆਪਾਂ ਹਲ ਯੂਜ਼ ਕਰਦੇ ਹਾਂ, ਇੱਥੇ ਪਲਾਓ ਯੂਜ਼ ਕਰਦੇ ਹਾਂ ਵੀ ਜ਼ਮੀਨ ਕਰੜੀ ਹੋਣ ਕਰਕੇ ਨਾ ਪੋਲੀ ਕਰਨ ਵਾਸਤੇ ਉਹਨਾਂ ਨੂੰ ਪਲਾਓ ਮਾਰਨੇ ਪੈਂਦੇ ਆ ਪਹਿਲਾਂ ਆਪਾਂ ਨੂੰ।
ਹਾਂ ਹਾਂ। ਸੋ ਆਹ ਚਾਈਨਾ ਵਾਲਿਆਂ ਨੇ ਟਰੈਕਟਰ ਕੱਢਿਆ ਇੱਕ ਸੌ ਚਾਲੀ ਹਾਰਸ ਪਾਵਰ ਦਾ, ਫਿਰ ਇਹੀ ਇਹਨਾਂ ਨੂੰ ਖਿੱਚਦਾ ਬਾਈ।
ਹਾਂ,
ਹਾਂ,
ਤੇ ਜ਼ਮੀਨ ਕਿੱਦਾਂ ਦੀ ਆ ਗੁਰਪ੍ਰੀਤ ਇੱਥੇ ਮਾੜੀ ਜੀ ਬਾਈ ਥੱਲੇ
ਜ਼ਮੀਨ ਆਪਣੀ ਕਰੜੀ ਆ ਬਈ ਇੱਥੇ, ਜਿਵੇਂ ਆਪਣੇ ਨਾਲੀ ਵਾਲੇ ਏਰੀਏ ਦੀ ਜ਼ਮੀਨ ਹੁੰਦੀ ਸੀ ਨਾ, ਉਸ ਟਾਈਪ ਦੀ ਜ਼ਮੀਨ ਆ ਇੱਥੇ, ਕਰੜੀ ਜ਼ਮੀਨ ਹੈ।
ਆਵੇ
ਧਰਤੀ ਥੱਲੇ
ਹਾਂ ਹਾਂ,
ਆਪਣਾ ਪਲਾਟ ਆ ਨਾਲ ਆਪਾਂ ਦਿਖਾ ਦਿੰਦੇ ਤੁਹਾਨੂੰ, ਮਿੱਟੀ ਪਾਇਆ ਪਿਆ।
ਆਹ ਦਿਖਾ ਸਕਦੇ ਆ ਤੁਹਾਨੂੰ ਜ਼ਮੀਨ ਭਾਈ ਕਿੱਦਾਂ ਕਿੱਦਾਂ ਦੀ ਜ਼ਮੀਨ ਤੇ ਆ ਕੇ ਪੰਜਾਬੀਆਂ ਨੇ ਰੰਗ ਭਾਗ ਲਾਇਆ, ਉਹ ਵੀ ਦਿਖਾਉਣਾ। ਤੇ ਆਹ ਰੌਲਾ ਹੀ ਬਾਹਲਾ ਪਾਈ ਜਾਂਦਾ, ਇਹ ਕੀ ਆ ਇਹ ਯਾਰ ਬਾਈ? ਇਹ
ਇਹ ਚਕੋਰ ਆ ਬਾਈ, ਚਕੋਰ।
ਚਕੋਰ ਤੁਰ
ਇਹਨੂੰ ਇਹਨੂੰ ਚੁਰ ਚੁਰ ਬੋਲਦੇ ਆ ਹੈ।
ਤਰਕੀ ਕੀ ਹੁੰਦਾ? ਤਰਕੀ ਆਪਣੇ ਕੀ ਕਹਿੰਦੇ ਹੁੰਦੇ?
ਨਹੀਂ, ਟਰਕੀ ਤਾਂ ਹੋਰ ਹੁੰਦੀ ਆ।
ਤਰਕੀ ਦਾ ਵੱਡੇ ਹੁੰਦੇ ਨਾ ਕਾਲੇ ਜੇ।
ਅੱਛਾ, ਤਰਕੀ ਹੋ ਰਿਹਾ, ਚੁਰ ਚੁਰ ਹੈ। ਤੇ ਮੈਂ ਤੁਹਾਨੂੰ ਇੱਥੋਂ ਦੀ ਜ਼ਮੀਨ ਦਿਖਾਉਣਾ ਵੀ ਕਿੱਦਾਂ ਦੀ ਹੈ। ਉਹ ਚੁਰ ਚੁਰ ਕਿਉਂ ਹਾਂ ਨਾ ਕਰ, ਇਹਨਾਂ ਨੇ ਵੱਢ ਲੈਣੀ ਹੈ। ਠੀਕ ਹੈ, ਇਹ ਧਰ ਵੀ ਲੈਣਾ ਯਾਰ ਫਿਰ ਇਹ ਤੇ ਵੈਸੇ
ਹਾਂ ਬਾਈ, ਬਣਾ ਲਈ,
ਬਣਾ ਹੀ ਲਈ।
ਇਹ ਬਣਾ ਹੀ ਲੈਂਦੇ ਆ।
ਬਣਾ ਹੀ ਲਈ ਦੇ।
ਤੇ ਆਹ ਹੈਗੀ ਆ ਜ਼ਮੀਨ ਬਈ, ਇਹੋ ਜਿਹੀ ਜ਼ਮੀਨ ਦੇ ਉੱਤੇ ਆ ਕੇ ਪੰਜਾਬੀਆਂ ਨੇ ਰੰਗ ਭਾਗ ਲਾਏ ਆ।
ਅਸਲ ਦੇ ਵਿੱਚ ਜੇ ਮਾੜਾ ਗੁਰਪ੍ਰੀਤ ਥੋੜੀ ਜਿਹੀ ਵਿਸਤਾਰ ਨਾਲ ਦੱਸੀ ਆ ਥੋੜਾ ਜਿਹਾ ਪਿੱਛੇ।
ਜੇ ਬਈ ਆ ਜਿਹੜੀ ਆ ਜ਼ਮੀਨ ਪੱਥਰਾਂ ਵਾਲੀ ਆ, ਆਪਾਂ ਪਹਿਲਾਂ ਸੀਗੇ ਜਦੋਂ ਅਸੀਂ ਨਵੇਂ ਆਏ ਸੀ ਉਦੋਂ ਪੱਥਰਾਂ ਵਾਲੀ ਕਹਿ ਕੇ ਛੱਡ ਜਾਂਦੇ ਸੀ, ਪਰ ਜਿਹੜੀ ਪੱਥਰਾਂ ਵਾਲੀ ਜ਼ਮੀਨ ਆ ਉਹਦੇ 'ਚ ਹੀ ਜ਼ਿਆਦਾ ਫਸਲ ਹੁੰਦੀ ਆ ਵੀ ਪੱਥਰਾਂ ਦੇ ਕਾਰਨ ਕਰਕੇ ਪੋਲੀ ਰਹਿੰਦੀ ਹੈ।
ਹਾਂ,
ਨਹੀਂ ਤਾਂ ਜਿਹੜੀਆਂ ਜ਼ਮੀਨਾਂ ਕਰੜੀਆਂ ਉਹਨਾਂ 'ਚ ਫਸਲ ਵੀ ਇੱਥੇ ਬਹੁਤ ਘੱਟ ਹੁੰਦੀ ਹੈ ਹੁਣ।
ਅੱਛਾ ਠੀਕ ਆ। ਪਹਿਲਾਂ ਆਪਣੇ ਊਂ ਹੀ ਡਰ ਗਏ ਵੀ ਮਤਲਬ ਇਹ ਤੇ ਹਾਲ ਕਿਹੜਾ ਮਾਰੂ ਹੈ।
ਹਾਂ ਹਾਂ, ਡਰ ਕੇ ਪਹਿਲਾਂ ਪੱਥਰਾਂ ਦਾ ਕਰਕੇ, ਹਾਂ ਵੀ ਕਿਹੜਾ ਪੱਥਰ ਤੋੜੂਗਾ, ਵੀ ਪੱਥਰਾਂ ਵਾਲੀਆਂ ਜ਼ਮੀਨਾਂ ਕਰਕੇ।
ਆ ਇਹਦੇ ਹੁਣ ਪਲਟਾਵਾਂ ਵੱਜਿਆ ਵਾ ਤੇ ਤੁਸੀਂ ਪੈਰ ਧਰ ਕੇ ਪੋਲਾ ਹੋਇਆ ਪਿਆ,
ਹਾਂ, ਪੋਲਾ ਹੋਇਆ ਹੋਇਆ।
ਮਾੜਾ ਆਹ ਦਿਖਾ ਦਗੇ ਭਾਈ, ਆ ਰੂੜੀ ਵਾਲੇ ਨੂੰ ਦਿਖਾਉਣਾ ਵੀ ਐਂ ਚੱਲਦਾ, ਪੈਰ ਧਰੇ ਤੋਂ ਪੋਲਾ ਹੋ ਜਾਂਦਾ ਆਪਣੇ ਵਾਲੇ ਨੇ ਪਹਿਲਾਂ।
ਕੋਈ ਉਹ ਨਹੀਂ,
ਤੇ ਗੁਰਪ੍ਰੀਤ ਫਿਰ ਹੁਣ ਮੰਨ ਲਾ ਪੰਜਾਬੀਆਂ ਦਾ ਕਿੱਦਾਂ ਹਿਸਾਬ ਆ? ਮੰਨ ਲਾ ਵਧੀਆ ਬੰਦਿਆਂ ਨੇ ਆਪਦਾ ਕੰਮ ਚਲਾ ਲਿਆ ਇੱਥੇ ਸਰ
ਜਿਹੜੇ ਹੁਣ ਬਈ ਇੱਥੇ ਅਸੀਂ ਰਹਿ ਗਏ, ਥੋੜ੍ਹੇ ਹੀ ਰਹਿ ਗਏ ਵੀ, ਬਾਕੀ ਤਾਂ ਵੀ ਗਏ ਜਿਹੜੇ ਵੀ ਸੀਗੇ ਘਰ, ਵੀ ਜਿੰਨੇ ਕੁ ਹੁਣ ਰਹਿ ਗਏ ਵੀ ਲਗਭਗ ਵੀ ਸਾਰੇ ਹੁਣ ਰੋਟੀ ਦੇ ਜੋਗੇ ਆ, ਵੀ ਰੋਟੀ ਵਧੀਆ ਖਾਂਦੇ ਨੇ ਸਾਰੇ ਆਪਣੇ
ਮੁੜ ਗਏ ਸੀ।
ਜ਼ਿਆਦਾ
ਰਹਿ ਗਏ।
ਇੱਕ ਗੱਲ ਹੈ,
ਕਹੀ ਜਾਂਦੇ ਜੀ, ਹੁਣ ਕੰਮ ਵਾਲੇ ਬੰਦੇ ਹੀ ਰਹਿ ਗਏ ਹੁਣ।
ਹਾਂ, ਕੰਮ ਵਾਲੇ ਰਹਿ
ਕੰਮ ਵਾਲੇ ਬੰਦੇ ਰਹਿ ਗਏ।
ਹਾਂ,
ਇੱਕ ਇਹ ਗੱਲ ਆ ਵੀ ਜਦੋਂ ਵੀਡੀਓ ਬੰਦਾ ਕੋਈ ਦੇਖਦਾ ਨਾ, ਉਹਨੇ ਫਿਰ ਇਹੀ ਪੁੱਛਣਾ ਬਾਈ ਹੁਣ ਜ਼ਮੀਨ ਕੀ ਰੇਟ ਹੈ, ਠੀਕ ਆ, ਹੁਣ ਠੇਕੇ ਤੇ ਮਿਲ ਜੂ ਨਹੀਂ ਮਿਲੂ।
ਜਿਹੜੇ ਵੀ ਆਪਣੇ ਸਕੂਲ।
ਅੱਜ ਦੇ ਹਾਲਾਤ ਤੂੰ ਸਿੱਧਾ ਹੀ ਦੱਸ ਦੇ ਵੀ ਕੀ ਸਿਸਟਮ ਹੈ, ਕਾਗਜ਼ ਕੂਗਜ਼।
ਅੱਜ ਦੇ ਸਲਾਦ ਨਾਲ ਵੀ ਠੇਕੇ 'ਤੇ ਵੀ ਮਿਲ ਜੂ, ਜੇ ਲੈਣੀ ਹੋਵੇ ਜ਼ਮੀਨ ਮੁੱਲ ਮਿਲ ਜੂਗੀ, ਪਰ ਉਹ ਆਪਣੇ ਨਾਂ ਨਹੀਂ ਹੁੰਦੀ, ਉਹ ਇਹਨਾਂ ਦੇ ਗੋਰਾ ਵਿੱਚ ਰੱਖ ਕੇ ਫਿਰ ਨਾਂ ਕਰਾਉਣੀ ਪਊਗੀ ਆਪਾਂ ਨੂੰ, ਉਹਦੇ ਨਾਂ ਹੋਊਗੀ ਉਹ। ਪੰਜਾਹ ਪਰਸੈਂਟ ਦਾ ਉਹਨੂੰ ਸ਼ੇਅਰ ਕਰਨਾ ਪਊਗਾ
ਠੀਕ ਹੈ,
ਸੇ ਸ਼ੇਅਰ ਕਰਨਾ ਪੈਣਾ ਕੰਪਨੀ ਦੇ ਵਿੱਚ।
ਪੈਣਾ, ਫੇਰ ਬਣੂਗੀ।
ਅੱਗੇ ਅਸੀਂ ਕੱਲੇ ਕੱਲੇ
ਜਿਹੜੇ ਅੱਗੇ ਹੁਣ ਜਿਹੜੀਆਂ ਸਾਡੇ ਕੋਲੇ ਜ਼ਮੀਨਾਂ ਉਹ ਸਾਡੇ ਸਿੱਧੀਆਂ ਨਾਂ ਨੇ।
ਕੱਲੇ ਕੱਲੇ ਅਸੀਂ
ਪਹਿਲਾਂ ਤੁਹਾਡੇ ਨਾਂ ਸੀ।
ਹਾਂ,
ਟਰੈਕਟਰ।
ਠੀਕ ਆ, ਹੌਲੀ ਹੌਲੀ ਬਦਲ ਗਿਆ ਮੌਸਮ ਹੈ। ਪਹਿਲਾਂ ਅਸਲ ਦੇ ਵਿੱਚ ਫਿਰ ਇਹਨਾਂ ਕੋਲੇ ਇੰਨੇ ਪੰਜਾਬੀ ਕਿਉਂ ਸੱਦੇ ਤੇ ਇਹਨਾਂ ਕੋਲੇ ਕੰਮ ਕਰਨ ਵਾਲੇ ਬੰਦੇ ਹੈ ਨਹੀਂ ਸੀਗੇ।
ਉਹਨਾਂ ਟਾਈਮਾਂ 'ਚ ਜਦੋਂ ਇਹ ਅਲੱਗ ਹੋਇਆ ਸੀਗਾ, ਉਦੋਂ ਜਿਹੜਾ ਸਾਕਾਸ਼ਵਿਲੀ ਸੀ ਉਹਦੇ ਦੌਰ 'ਤੇ ਵੀ ਉਹਨੇ ਵੀ ਪਾਲਿਸੀ ਬਣਾਈ ਸੀ ਵੀ ਜਿਹੜਾ ਫੋਰਨਰ ਆਊਗਾ ਵੀ ਸਾਡੇ ਦੇਸ਼ 'ਚ ਕੰਮ ਕਰੂਗਾ, ਵੀ ਉਹਨੂੰ ਅਸੀਂ ਪੇਪਰ ਦੇਵਾਂਗੇ, ਕਰਾਂਗੇ, ਸਾਰਾ ਕੁਛ ਕਰਾਂਗੇ, ਅਤੇ ਉਸ ਹਿਸਾਬ ਨਾਲ ਵੀ ਸਾਡੇ ਦੇਸ਼ 'ਚ ਆ ਕੇ ਕੰਮ ਕਰੋ, ਅਤੇ ਉਸ ਤਰੀਕੇ ਨਾਲ ਆਏ ਸੀ ਅਸੀਂ।
ਤੁਸੀਂ ਦੇਖ ਲਓ ਵੀ ਇਧਰਲੇ ਪਾਸੇ ਆਹ ਵਿਚਾਰੀਆਂ ਬੀਬੀਆਂ ਨੇ, ਠੀਕ ਹੈ, ਇਹ ਬੇਬੇ ਆ।
ਹੋਰ ਬੇਬੇ ਆ ਗਾਮਰਜੋਬਾ ਦਾਦਾ
ਲੈ ਬੇਬੇ ਕਹਿੰਦੇ ਗਲ ਵੜ ਦੂੰ, ਭੁੰਨਿਆ ਰੋਟੀਆਂ ਨਹੀਂ ਖਾ ਕੇ ਗਿਆ।
ਆਰਾ ਫੇਰੇ ਸ਼ਨੀ ਵੀਡੀਓ ਕਾ ਗਏ
ਠੀਕ ਹੈ, ਇਧਰਲੇ ਪਾਸੇ ਤੂੰ ਵੀ ਦੱਸ ਦੇ ਫਿਰ, ਰੱਤੀ ਰੋੜੇ ਵਾਲਿਆਂ ਨੂੰ ਵੀ ਪੁੱਛ ਲਿਆ ਕੁਛ ਨਾ ਕੁਛ।
ਇੰਨਾ ਕੀ ਹੁੰਦਾ ਗਾ ਦੂਜਾ
ਰੱਤੀ ਰੋੜੇ ਵਾਲਾ ਫਿਰ ਹੱਸੀ ਜਾਂਦਾ, ਗੱਲ ਵੀ ਸੁਣਾ ਕੋਈ ਬਾਤ। ਹੋਰ ਠੀਕ ਆ, ਕਿੰਨਾ ਚਿਰ ਹੋ ਗਿਆ ਫਿਰ ਤੈਨੂੰ?
ਬਸ।
ਆ ਮਾੜਾ ਨੇੜੇ ਕਰ ਲਾ।
ਮੈਨੂੰ ਹੋ ਗਏ ਅੱਠ ਨੌਂ ਸਾਲ ਹੋ ਗਏ ਯਾਰ।
ਅੱਠ ਨੌ ਸਾਲ ਹੋ ਗਏ ਬਾਈ। ਹਾਂ ਹੀ ਕੋਈ ਨਹੀਂ, ਇੱਥੇ ਨੇੜੇ ਰੱਖ ਲੈ ਬਸ।
ਹਾਂ, ਇਹ ਕਬੱਡੀ ਖੇਡਦਾ ਰਿਹਾ ਇਹ।
ਹਾਂ ਹਾਂ
ਮੈਂ ਸਰੀਰ ਹੀ ਦੱਸਦਾ, ਮੈਂ ਤਾਂ ਹੀ ਕਹਿਣਾ ਵੀ ਕੌਡੀ ਖੇਡਦਾ ਰਿਹਾ ਹੈ। ਤੇ ਹੁਣ ਠੀਕ ਆ ਸਾਰਾ ਕੁਛ ਇਹਦੇ ਚੜ੍ਹਦੀ ਕਲਾ।
ਹਾਂ, ਠੀਕ ਹੈ ਠੀਕ ਹੈ, ਵਧੀਆ ਵਧੀਆ।
ਪਿੰਡ ਮਾਰਿਆ ਨਾ ਕਿਹੜਾ ਤੇ ਵੱਜੇ ਨਹੀਂ।
ਨਾ, ਪਿੰਡ ਜਾਣਾ ਹੀ ਆ ਹੁਣ, ਅਗਲੇ ਸਾਲ ਤਿਆਰੀਆਂ ਜਾਣ ਦੀਆਂ।
ਅਗਲੇ ਸਾਲ ਤਿਆਰੀਆਂ ਚ ਫਿਰ ਆਉਂਦਾ ਯਾਦ।
ਜਾ ਤਾਂ ਆਉਣਾ ਹੀ ਪਿੰਡ ਤਾਂ ਫਿਰ।
ਬਾਕੀ ਫਿਰ ਮੋਟਰ ਮੋਟਰ ਤੇ ਧਰ ਲੈਣਾ ਮੀਟ ਮੂਟ।
ਹਾਂ, ਬਣਾ ਹੀ ਲਈਦਾ।
ਇੱਥੇ ਸਾਰਿਆਂ ਨਾਲੋਂ ਸੌਖਾ ਕੰਮ ਆ, ਕਹਿੰਦੇ ਸ਼ਰਾਬ ਵੀ ਆਪ ਕੱਢ ਲੈਂਦੇ ਆ ਬੰਦਾ।
ਆਮ ਹੀ ਆਮ ਹੀ ਘਰਾਂ 'ਚ ਮਿਲਦੀ ਇੱਥੇ, ਹਾਂ, ਆਮ ਹੀ ਕੱਢਦੇ ਲੋਕ ਬਈ।
ਅੱਛਾ, ਤੂੰ ਨਹੀਂ ਕੱਢਣਾ ਕੱਢਣ ਲੱਗ।
ਹਾਂ, ਕੋਈ ਆਪਣੇ ਨੂੰ ਕੋਈ ਰੋਕ ਟੋਕ ਨਹੀਂ।
ਅੱਛਾ, ਕੋਈ ਰੋਕ ਟੋਕ ਨਹੀਂ।
ਹਾਂ
ਦੇਖੋ ਬਈ ਦਾਰੂ ਕੱਢ ਕੇ ਪੀ ਸਕਦੇ ਹੋ, ਹੱਥ ਨੇ ਆ ਕੇ ਹਲ ਮਾਰ ਸਕਦੇ ਹੋ, ਇਹ ਸਾਰਾ ਕੁਝ ਹੈਗਾ।
ਆਹ ਫਰੂਟਾਂ ਦੇ ਸਾਰੇ ਬੂਟੇ ਆ,
ਹਾਂ,
ਅੱਛਾ, ਇਹ ਫਰੂਟਾਂ ਦੇ ਸਾਰੇ ਬੂਟੇ ਹੈ।
ਆਹ ਸੇਬ ਹੋ ਗਏ, ਹੋਰ ਆਪਣੇ ਜਿੰਨੇ ਵੀ ਫਰੂਟ ਹੁੰਦੇ ਆ ਇਹ ਸਾਰੇ ਫਰੂਟਾਂ ਦੇ ਹੀ ਆ।
ਹਾਂ ਹਾਂ, ਮੰਨ ਲਾ ਇੱਥੇ ਦਾ ਕਿਸਾਨਾਂ ਦਾ ਹਾਲ ਇਹ ਇਦਾਂ ਬਈ, ਇਹਨਾਂ ਨੂੰ ਨਾਲੇ ਮੱਝਾਂ ਰੱਖਦੇ ਆ, ਨਾਲੇ ਗਾਵਾਂ ਰੱਖਦੇ ਆ, ਮੰਨ ਲਾ ਵੀ ਦੁੱਧ ਵਾਲੇ ਪਸ਼ੂ ਵੀ ਰੱਖਦੇ ਆ, ਆਪਾਂ ਕੀ ਫਰੂਟ ਵੀ ਲਾਉਂਦੇ ਆ, ਖੇਤੀ ਵੀ ਕਰਦੇ ਆ।
ਆਹ ਜਿਹੜੇ ਫੁੱਲ ਲੱਗੇ
ਮੰਨ ਲਾ ਇਹਨਾਂ ਨੂੰ ਸ਼ਹਿਰ ਜਾਣ ਦੀ ਇਹਨਾਂ ਨੂੰ ਲੋੜ ਪੈਂਦੀ ਨਹੀਂ ਹਨਾ ਕਿਸੇ ਚੀਜ਼ ਦੀ ਬਈ।
ਨਾ ਨਾ,
ਆਹ ਤਾਂ ਹੁਣ ਆ ਦੀਂਦਾ ਨਾ ਆਪਾਂ ਨੂੰ, ਇਹਨਾਂ ਦਾ ਘਰ ਨਹੀਂ ਗਾ ਇੱਥੇ, ਘਰ ਇਹਨਾਂ ਦਾ ਹੋਰ ਹੈ, ਤਾਂ ਦਿਨੇ ਆ ਜਾਂਦੇ ਆ
ਹੈਂ, ਅੱਛਾ
ਇੱਥੇ
ਇੱਥੇ ਮੁਰਗੇ ਮਰਗੇ ਇਹਨਾਂ ਦੇ ਰੱਖੇ ਇੱਥੇ, ਦਿਨੇ ਇੱਥੇ ਰਹਿੰਦੇ, ਰਾਤ ਨੂੰ ਆਪਦੇ ਘਰਾਂ 'ਚ।
ਰਾਤ ਨੂੰ ਘਰੇ ਜਾ ਵੜਦੇ ਆ।
ਅੱਛਾ, ਇਹ ਮੋਟਰ ਹੀ ਆ ਮੰਨ ਲਾ।
ਮੋਟਰ ਹੀ ਇੱਥੇ ਤਾਂ ਉਦਾਂ ਆ ਜਾਂਦੇ ਆ।
ਲਓ ਵੀ ਗੋਰਿਆਂ ਦੀ ਮੋਟਰ ਦਿਖਾ ਦੀ ਤੁਹਾਨੂੰ, ਤੇ ਮੋਟਰ ਤੇ ਪਏ ਸੰਦ।
ਬਾਗ ਬੂਗ ਲੱਗਿਆ, ਫਰੂਟਾਂ ਦੇ ਬੂਟੇ ਆਵੇ ਜਿਵੇਂ।
ਹਾਂ,
ਅੱਛਾ, ਫਿਰ ਨਿਆਰੇ ਲੈਂਦੇ ਆ ਪੂਰੇ ਹੈਂ।
ਤੇ ਇੱਕ ਗੱਲ ਯਾਰ ਸੱਚ ਹੋਰ ਹੈ, ਮਾੜਾ ਤੂੰ ਥੋੜਾ ਦੱਸੀ ਕੋਲੇ ਐਂ ਲਾ ਕੇ ਆਪਦੇ ਮੈਕ ਨੇੜੇ, ਵੀ ਇਹ ਜਦੋਂ ਫਸਲ ਵੇਚਣੀ ਹੁੰਦੀ ਆ ਫਿਰ ਆਪ ਇਹਨਾਂ ਦੇ ਸਰਕਾਰੀ ਮੰਡੀਆਂ ਜਿਵੇਂ ਆਪਣੇ ਟਰਾਲੀ ਲਾਏ ਆਉਂਦੇ ਉਵੇਂ ਚੱਲਦਾ, ਤੇ ਇੱਥੇ ਵੇਚਣ ਵਾਲਾ ਕੀ ਸਿਸਟਮ ਆ ਬਈ?
ਹਾਂਜੀ ਬਾਈ। ਵੇਚਣ ਵਾਲਾ ਜਿਵੇਂ ਆਪਣੇ ਸਰਕਾਰੀ ਮੰਡੀਆਂ ਹਿਸਾਬ ਉਹੀ ਆ ਵੀ ਜਾ ਕੇ ਟਰੱਕ ਭਰੋ ਤੇ ਉੱਥੇ ਜਿੱਥੇ ਆਪਾਂ ਵੇਚਣੀ ਹੋਣਾ, ਇੱਥੇ ਫੈਕਟਰੀਆਂ ਹੈਗੀਆਂ ਜਿਹੜੇ ਬੰਦੇ ਲਈ, ਜਾਂ ਜਿਹਨਾਂ ਗਾਈਆਂ ਦਾ ਵੱਡਾ ਫਾਰਮ ਆ, ਆਪਾਂ ਉਹਦੇ ਨਾਲ ਗੱਲ ਕਰ ਲਓ, ਕੰਡੇ ਤੇ ਕੰਡਾ ਕਰਾਓ ਤੇ ਅਗਲੇ ਤੋਂ ਪੈਸੇ ਫੜੋ, ਅਗਲੇ ਦੇ ਉੱਥੇ ਜਗ੍ਹਾ ਤੇ ਲਾਇਓ।
ਹਾਂ ਹਾਂ, ਮੱਕੀ ਮੁੱਕੀ ਉਹਨਾਂ ਨੂੰ ਵੇਚਦੇ, ਮਤਲਬ ਪ੍ਰਾਈਵੇਟ ਹੱਥਾਂ 'ਚ ਵੇਚਣੀ ਪੈਂਦੀ ਹੈ।
ਹਾਂ, ਮੱਕੀ, ਕਣਕ, ਹਾਂ ਪ੍ਰਾਈਵੇਟ, ਪਰ ਦਿੱਕਤ ਕੋਈ ਨਹੀਂ ਆਉਂਦੀ ਗੀ।
ਠੀਕ ਹੈ। ਦੇਖੋ, ਤੇ ਇੱਕ ਇੱਥੇ ਵੀ ਖੇਤੀ ਵੀ ਕਹਿੰਦੇ ਵੀ ਪਹਿਲਾਂ ਕੰਪਨੀ ਰਜਿਸਟਰ ਕਰਕੇ ਕਰਨੀ ਪੈਂਦੀ ਐ, ਨਹੀਂ ਆਪਣੇ ਵਾਂਗੂ ਵੀ ਸਿੱਧਾ ਦੱਬੇ ਜਾਣਾ ਉਹ।
ਨਹੀਂ ਨਹੀਂ, ਹਾਂ ਉਹ ਕੰਮ ਨਹੀਂ ਗਾ, ਸਾਰਾ ਕੁਝ ਪ੍ਰੋਪਰ ਕਾਨੂੰਨੀ ਤੌਰ ਤੇ ਸਾਰਾ ਕੁਝ ਰਹਿਣਾ ਪੈਂਦਾ, ਦੱਸਣਾ ਪੈਂਦਾ ਗੌਰਮੈਂਟ ਨੂੰ ਕੀ ਕਰ ਰਹੇ ਆ, ਕੀ ਵੱਟ ਰਹੇ ਆ, ਕੀ ਵੇਚ ਰਹੇ ਆ।
ਠੀਕ ਆ ਪੂਰਾ।
ਹਾਂਜੀ,
ਸੋ ਭਾਈ ਮੈਨੂੰ ਆਸ ਆ ਵੀ ਤੁਹਾਨੂੰ ਜਿਹੜਾ ਹੈਗਾ ਪੂਰੀ ਦੀ ਪੂਰੀ ਇਨਫੋਰਮੇਸ਼ਨ ਮਿਲ ਗਈ ਹੋਊਗੀ, ਤੇ ਧੰਨਵਾਦ ਭਾਈ ਗੁਰਪ੍ਰੀਤ ਸਿੰਘ ਦਾ ਬਠਿੰਡੇ ਵਾਲਿਆਂ ਦਾ ਵੀ, ਜਿਨ੍ਹਾਂ ਨੇ ਜਿਹੜਾ ਹੈਗਾ ਆਪਾਂ ਗੱਲ ਕਰਕੇ ਜਿਨ੍ਹਾਂ ਦੇ ਚਰਨ ਕਮਲਾਂ ਨਾਲ ਤੁਹਾਡੇ ਦਰਸ਼ਨ ਹੋਏ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੇ ਆ ਭਾਈ ਗੋਰੇ ਜੱਟਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਮੋਟਰਾਂ ਤੇ ਸਾਨੂੰ ਵੜਨ ਦਿੱਤਾ।
ਧੰਨਵਾਦ ਬਾਈ।
ਤੇ ਫਿਲਹਾਲ ਦੀ ਘੜੀ ਇਹ ਹਾਲਾਤ ਆ ਜਿਹੜਾ ਹੈਗਾ ਜੌਰਜੀਆ ਦੇ ਵਿੱਚ ਭਾਈ। ਜੌਰਜੀਆ ਦੇ ਕਿਸਾਨ ਆ ਜਿਹੜੇ ਉਹਨਾਂ ਉਹ ਜਿਹੜਾ ਹੈਗਾ ਆਪਾਂ ਕਹੀਏ ਘੱਟੋ ਘੱਟ ਬਹੁਤ ਖੁੱਲ੍ਹੀਆਂ ਜ਼ਮੀਨਾਂ ਨੇ, ਬਹੁਤ ਖੁੱਲ੍ਹੀ ਖੇਤੀ ਕਰਦੇ ਆ।